ਇੱਕ ਪਾਸੇ ਰਵਨੀਤ ਬਿੱਟੂ ਹੈ, ਜਿਹੜਾ ਹਾਰ ਕੇ ਵੀ ਉਹਨਾਂ ਨੇ ਮੰਤਰੀ ਬਣਾਤਾ। ਉਹ ਦਾਅਵਾ ਕਰਦਾ ਕਿ ਮੈਂ ਪੰਜਾਬ ਨੂੰ ਆਹ ਕਰ ਦੂੰ, ਮੈਂ ਪੰਜਾਬ ਨੂੰ ਉਹ ਕਰ ਦੂੰ। ਉਹਨੂੰ ਵੀ ਮਿਲਣਾ ਚਾਹੀਦਾ, ਮੈਂ ਤਾਂ ਕਹਿੰਦਾ ਉਹਦੇ ਘਰੇ ਵੀ ਜਾਣਾ ਚਾਹੀਦਾ। ਬਿਲਕੁਲ ਬਿਲਕੁਲ। ਵੀ ਤੂੰ ਲੁਧਿਆਣੇ 'ਚ ਬੈਠਾ, ਤੂੰ ਦੱਸ ਤੇਰੀ ਪਹੁੰਚ, ਤੂੰ ਕਹਿੰਦਾ ਸੈਂਟਰ ਤੱਕ ਹੈ, ਅਮਿਤ ਸ਼ਾਹ ਨਾਲ ਮੇਰੀ ਯਾਰੀ ਹੈ, ਮੋਦੀ ਨਾਲ ਮੇਰੀ ਇੱਕ ਗੱਲ ਹੈ, ਆਹ ਜ਼ਹਿਰ ਜਿਹੜੀ ਸਾਡੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਇਹ ਬੰਦ ਕਰਾ ਕੇ ਦਿਖਾ, ਬਾਕੀ ਗੱਲਾਂ ਤਾਂ ਬਾਅਦ 'ਚ ਹੋਣਗੀਆਂ। ਜੇ ਆਹ ਜ਼ਹਿਰ ਹੀ ਪੀ ਕੇ ਅਸੀਂ ਮਰ ਗਏ ਤੇ ਜਿਉਂਦੇ ਨਾ ਰਹੇ ਤੇ ਬਾਕੀ ਗੱਲਾਂ ਕੀ ਹੋਣਗੀਆਂ ਨੇ ਇੱਥੇ। ਦੂਜੀ ਗੱਲ ਰਾਜਾ ਵੜਿੰਗ ਹੈ, ਕਦੇ ਚਾਹ ਪੀ ਕੇ ਮੁੜ ਜਾਂਦਾ ਰੇਹੜੀਆਂ ਤੇ ਆ ਕੇ, ਕਦੇ ਸਮੋਸੇ ਖਾ ਕੇ ਮੁੜ ਜਾਂਦਾ, ਕਦੇ ਡਰਾਮੇਬਾਜ਼ੀਆਂ ਕਰਕੇ ਮੁੜ ਜਾਂਦਾ। ਉਹਨੂੰ ਪੁੱਛੋ ਵੀ ਤੂੰ ਐਮਪੀ ਆ ਲੁਧਿਆਣਾ, ਤੂੰ ਦੱਸ ਕੀ ਹੱਲ ਕਰਕੇ ਦੇਂਗਾ। ਉਹਦੇ ਘਰੇ ਵੀ ਜਾਣਾ ਚਾਹੀਦਾ। ਸੋ ਜਿਹੜੇ ਆਪਣੇ ਕੋਲੇ ਆ ਦੋ ਤਿੰਨ ਮਹੀਨੇ ਦਾ ਸਮਾਂ ਆਪਾਂ ਦੇਣਾ, ਸਾਰਿਆਂ ਦੇ ਘਰੋਂ ਘਰੀ ਜਾ ਕੇ ਲਾਮਬੰਦੀ ਕਰਕੇ ਇੱਕ ਤਰੀਕ ਮਿੱਥ ਕੇ ਦੇ ਦਿਓ ਵੀ ਇਸ ਤਰੀਕ ਨੂੰ ਅਸੀਂ ਬੁੱਢੇ ਦਰਿਆ ਨੂੰ ਬਿਲਕੁਲ ਬੰਦ ਕਰਾਂਗੇ।
ਨਾ ਹਰੇਕ ਸਰੀਰ ਚੋਂ ਆਵਾਜ਼ ਆਵੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਥੀਆਂ ਨੇ, ਭਰਾਵਾਂ ਨੇ ਵਿਚਾਰ ਰੱਖੇ ਆ। ਅਸੀਂ ਗੁਰਬਾਣੀ ਦਾ ਓਟ ਆਸਰਾ ਲੈ ਕੇ ਚੱਲਦੇ ਹਾਂ। ਗੁਰੂ ਸਾਹਿਬ ਨੇ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ ਤੇ ਪਿਤਾ ਦਾ ਸਤਿਕਾਰ ਇਹ ਮੁਹਿੰਮ ਇਸ ਇਸ ਲੈਵਲ ਤੇ ਇਸ ਲੋਗੋ ਨੂੰ ਲੈ ਕੇ ਚੱਲਣਾ ਅੱਗੇ ਕਿ ਜਿਹੜਾ ਪਿਤਾ ਹੈ ਸਾਡਾ, ਅਸੀਂ ਉਹਦਾ ਸਤਿਕਾਰ ਕਿਵੇਂ ਕਰਨਾ ਹੈ। ਔਰ ਬਾਣੀ ਹੀ ਪੜ੍ਹਦਿਆਂ ਪਤਾ ਚੱਲਦਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪਾਣੀ ਖੁਦ ਆਪਣੇ ਆਪ ਦੇ ਵਿੱਚ ਇੱਕ ਜੀਵ ਹੈ ਤੇ ਜਿਹੜਾ ਹਰੇਕ ਸ੍ਰਿਸ਼ਟੀ ਨੂੰ ਹਰਾ ਭਰਾ ਕਰਦਾ ਹੈ। ਤੇ ਹੁਣ ਇਹ ਸਾਡੇ ਸਿਰ ਤੇ ਆ। ਅਸੀਂ ਚਲੋ ਇਹ ਵੀ ਕਿਰਪਾ ਮਹਾਰਾਜ ਦੀ ਕਿ ਜਿਹੜੇ ਆਹ ਕੁਛ ਸਿਰ ਜੁੜੇ ਆ, ਇਕੱਠੇ ਹੋਏ ਆ, ਇਹਨਾਂ ਤੇ ਗੁਰੂ ਦੀ ਰਹਿਮਤ ਹੋਈ ਆ, ਜਿਨ੍ਹਾਂ ਨੂੰ ਇਹ ਸੇਵਾ ਮਿਲੀ ਆ। ਸੇਵਾ ਬੜੀ ਕਰਮਾਂ ਨਾਲ, ਭਾਗਾਂ ਨਾਲ ਮਿਲਦੀ ਆ। ਔਰ ਮੈਂ ਸਮਝਦਾ ਆਪਾਂ ਨੂੰ ਸਾਰੇ ਕੰਮ ਛੱਡ ਕੇ ਹੁਣ ਸਿਰਫ ਤੇ ਸਿਰਫ ਇਸ ਵੱਲ ਹੀ ਧਿਆਨ ਦੇਣ ਦੀ ਲੋੜ ਹੈ। ਬਾਕੀ ਕੰਮ ਪਤਾ ਨਹੀਂ ਕਿਹੜੇ ਆ, ਕਿਵੇਂ ਹੋਣਗੇ, ਕੀ ਕਿਹਨੇ ਕਰਨੇ ਆ, ਪਰ ਸਾਨੂੰ ਜੇ ਕਾਰਜ ਇਸ ਕੰਮ ਲਈ ਸੇਵਾ ਮਿਲੀ ਹੈ ਤੇ ਸਾਨੂੰ ਇਹ ਦ੍ਰਿੜਤਾ ਦੇ ਨਾਲ ਇੱਕ ਮੁੱਠ ਹੋ ਕੇ ਬਿਨਾਂ ਕਿਸੇ ਡਰ ਭੈ ਤੋਂ ਕਰਨੀ ਚਾਹੀਦੀ ਹੈ। ਜਿੱਥੇ ਰਾਜਨੀਤਿਕ ਲੋਕ ਡਰਦੇ ਆ, ਸਾਨੂੰ ਨਹੀਂ ਡਰ ਹੋਣਾ ਚਾਹੀਦਾ। ਔਰ ਇਹ ਗੱਲ ਠੀਕ ਹੈ ਕਿ ਐਕਸ਼ਨ ਪਲਾਨ ਇੱਕ ਦੇਖੋ, ਚੰਗੀ ਗੱਲ ਇਹ ਆ ਕਿ
ਉਹੀ ਲੋਕ ਹੋ, ਉਹੀ ਚਿਹਰੇ ਹੋ ਜਿਨ੍ਹਾਂ ਨੇ ਕਿ ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਇਆ। ਅੱਜ ਵੀ ਅਸੀਂ ਉੱਥੇ ਡਟੇ ਹੋਏ ਹਾਂ। ਅਸੀਂ ਬੁੱਢਾ ਦਰਿਆ ਬਾਰੇ ਸੁਣਿਆ ਬਹੁਤ ਸੀ, ਬਹੁਤ ਦੇਖਿਆ ਸੀ ਬੁੱਢਾ ਦਰਿਆ, ਸੁਣਿਆ ਵੀ ਉੱਥੇ ਗੰਦਾ ਨਾਲੀ ਪੈ ਪਾਣੀ ਪੈ ਰਿਹਾ, ਪਰ ਸਾਨੂੰ ਪਤਾ ਹੀ ਨਹੀਂ ਵੀ ਇੰਨਾ ਕਾਲਾ ਪਾਣੀ ਇਸ ਸਤਲੁਜ ਦਰਿਆ ਦੇ ਵਿੱਚ ਪੈ ਰਿਹਾ। ਕਿੱਥੇ ਆ ਭਗਵੰਤ ਮਾਨ ਦੀ ਸਰਕਾਰ? ਕਿੱਥੇ ਆ ਭਗਵੰਤ ਮਾਨ? ਕਿੱਥੇ ਆ ਬਾਬਾ ਬਲਵੀਰ ਸਿੰਘ ਸੀਚੇਵਾਲ?
ਜਿਹੜਾ ਬਾਬਾ ਬਲਵੀਰ ਸਿੰਘ ਸੀਚੇਵਾਲ ਆਣ ਕੇ ਸਾਡੀ ਜੀਰਾ ਸ਼ਰਾਬ ਫੈਕਟਰੀ ਦੇ ਵਿੱਚ ਆਉਂਦਾ ਤੇ ਸਾਡੀਆਂ ਜੜਾਂ ਵੱਢਣ ਆਉਂਦਾ, ਉਵੇਂ ਹੀ ਅਸੀਂ ਸਮਝਦੇ ਹਾਂ ਕਿ ਪਿਛਲੇ ਛੇ ਮਹੀਨੇ ਪਹਿਲਾਂ ਲੁਧਿਆਣੇ ਦੇ ਵਿੱਚ ਆਇਆ ਤੇ ਆਹ ਬੁੱਢਾ ਦਰਿਆ ਨੂੰ ਸਾਫ਼ ਕਰਕੇ ਗਿਆ, ਇਹਦੀਆਂ ਜਿਹੜੀਆਂ ਕੰਨੀਆਂ ਗਲਿਆਰੇ ਆ ਉਹਨਾਂ ਨੂੰ ਸਾਫ਼ ਕਰਕੇ ਗਿਆ। ਅੱਜ ਕਿੱਥੇ ਉਹ ਵਾਤਾਵਰਨ ਜਿਹੜੇ ਬਾਬਾ ਜੀ ਸੀਗੇ? ਵੀਰੋ, ਮੇਰਾ ਸੁਜੈਸ਼ਨ ਇਹੀ ਆ, ਮੇਰਾ ਸੁਝਾਅ ਇਹੀ ਆ, ਜੋ ਕਿ ਡਾਕਟਰ ਸਾਹਿਬ ਨੇ ਪਹਿਲਾਂ ਵੀ ਦਿੱਤਾ ਸੀ, ਇਹ ਸਤਲੁਜ ਦਰਿਆ ਦੇ ਨਾਲ ਜਿੰਨੇ ਪਿੰਡ ਆ ਉਹ ਪਿੰਡਾਂ ਦੇ ਵਿੱਚ ਆ ਬੁੱਢੇ ਦਰਿਆ ਦੀਆਂ ਫੋਟੋਆਂ ਖਿੱਚ ਕੇ ਲਾਈਆਂ ਜਾਣ ਤੇ ਦੱਸਿਆ ਜਾਵੇ ਸਰਲ ਭਾਸ਼ਾ ਵਿੱਚ। ਆਪਾਂ ਟੱਟੀ ਨੂੰ ਪੋਟੀ ਨਾ ਕਹੀਏ, ਆਪਾਂ ਟੱਟੀ ਕਹੀਏ। ਜੇ ਪੰਜਾਬੀ ਆਪਣੀ ਸਿੱਧੀ ਸਪਸ਼ਟ ਭਾਸ਼ਾ ਆਪਾਂ ਸਿੱਧਾ ਦੱਸੀਏ ਵੀ ਪਿੰਡਾਂ ਵਾਲਿਓ, ਤੁਸੀਂ ਆਹ ਟੱਟੀ ਪੀ ਰਹੇ ਹੋ ਸਾਰੇ ਲੁਧਿਆਣੇ ਦੀ, ਤੁਸੀਂ ਆਹ ਹਿਊਮਨ ਬੋਡੀ ਵੇਸਟ ਆ, ਆਹ ਕੈਮੀਕਲ ਆ, ਇਹ ਤੁਹਾਡੇ ਬੱਚੇ ਪੀ ਰਹੇ ਆ, ਇਹ ਤੁਹਾਡੀਆਂ ਫਸਲਾਂ ਨੂੰ ਲੱਗ ਰਿਹਾ, ਇਹਦੇ ਵਿੱਚ ਲੈਡ ਆ, ਪਾਰਾ, ਮਰਕਰੀ ਆ, ਕੈਮੀਕਲ ਨੇ, ਇਹ ਤੁਸੀਂ ਜਿਹੜਾ ਸਬਜ਼ੀਆਂ ਨੂੰ।
ਇਹ ਗੱਲ ਨਹੀਂ ਬਣਨੀ, ਘਰਾਂ 'ਚ ਵੜਨ ਦਾ ਵੇਲਾ ਨਹੀਂ ਹੈਗਾ। ਨਿਕਲੋ ਘਰਾਂ 'ਚੋਂ, ਸੜਕਾਂ ਤੇ ਆਓ, ਆਪਣੀਆਂ ਜੇ ਨਸਲਾਂ ਫਸਲਾਂ ਆਪਣੀ ਜ਼ਿੰਦਗੀ ਬਚਾਉਣਾ ਚਾਹੁੰਦੇ।
ਇਹ ਲੱਗ ਰਿਹਾ ਕਿ ਆਹੀ ਪਾਣੀ ਬੱਚਿਆਂ ਨੇ ਵੀ ਪੀਣਾ ਹੁੰਦਾ, ਆਹੀ ਨੇਤਾਵਾਂ ਨੇ ਵੀ ਇਹੀ ਪਾਣੀ ਪੀਣਾ ਹੁੰਦਾ, ਲੇਕਿਨ ਇਹ ਲੱਗਦਾ ਨਹੀਂ ਚਿੰਤਾ ਦਾ ਦੇਖਦੇ ਪਏ।
ਇਹਦਾ।
ਜਵਾਨੀ, ਪੰਜਾਬ ਦਾ ਬਚਪਨ, ਪੰਜਾਬ ਦੀ ਹਰਿਆਲੀ, ਪੰਜਾਬ ਦੀ ਹਰਿਆਲੀ। ਅਸੀਂ ਕੀ ਚਾਹੁੰਦੇ? ਸਾਫ਼ ਪਾਣੀ, ਸਾਫ਼ ਹਵਾ। ਅਸੀਂ ਕੀ ਚਾਹੁੰਦੇ? ਅਸੀਂ ਕੀ ਚਾਹੁੰਦੇ?
ਦਰਿਆਵਾਂ 'ਚ ਗੰਦ ਘੋਲਣਾ ਬੰਦ ਕਰੋ, ਦਰਿਆਵਾਂ 'ਚ ਗੰਦ ਘੋਲਣਾ ਬੰਦ ਕਰੋ।
ਬੋਲੇ ਸੋ ਨਿਹਾਲ। ਸਾਰੇ ਜਣੇ ਬੈਠੇ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਇੱਥੇ ਬੁੱਢੇ ਦਰਿਆ ਤੇ ਸਤਲੁਜ ਦੇ ਸੰਗਮ ਤੇ ਖੜੇ ਹਾਂ। ਬਹੁਤ ਵਾਰ ਪਹਿਲੇ ਵੀ ਆਏ ਹਾਂ, ਪਰ ਅੱਜ ਫਰਕ ਇਹ ਹੈ ਕਿ ਹੁਣ ਇੱਕ ਡਟਵਾਂ ਪ੍ਰੋਗਰਾਮ ਜਿਹੜਾ ਹੈ ਇਹ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਇੱਥੇ ਪੰਜਾਬ ਦੀਆਂ ਪੀੜ੍ਹੀਆਂ ਦੀ ਨਸਲਕੁਸ਼ੀ ਹੋ ਰਹੀ ਹੈ, ਇਹ ਪਾਣੀ ਪਿਆ ਪਿਆ ਕੇ, ਉਹਨੂੰ ਹੁਣ ਰੋਕਣ ਦਾ ਸਮਾਂ ਆ ਗਿਆ। ਬਹੁਤ ਮੋਹਲਤ ਜਿਹੜੀ ਹੈ ਬੜੀਆਂ ਸਰਕਾਰਾਂ ਨੂੰ ਅਸੀਂ ਦੇ ਚੁੱਕੇ ਹਾਂ, ਹੁਣ ਉਹ ਮੋਹਲਤਾਂ ਜਿਹੜੀਆਂ ਹੈ ਉਹ ਨਹੀਂ ਦਿੱਤੀਆਂ ਜਾ ਸਕਦੀਆਂ ਤੇ ਅਸੀਂ ਅੱਗੇ ਦਾ ਪ੍ਰੋਗਰਾਮ ਜਿਹੜਾ ਉਹ ਅੱਜ ਦੇ ਰਹੇ ਹਾਂ। ਮੇਨ ਪ੍ਰੋਗਰਾਮ ਜਿਹੜਾ ਹੈ ਉਹ ਇਹ ਹੈ ਕਿ ਪੰਦਰਾਂ ਅਗਸਤ ਨੂੰ ਅਸੀਂ ਲੁਧਿਆਣੇ ਵਿੱਚ ਇੱਕ ਵੱਡਾ ਇਕੱਠ ਰੱਖਾਂਗੇ, ਰੱਖ ਰਹੇ ਹਾਂ, ਜਿਹਦਾ ਨਾਂ ਅਸੀਂ ਪ੍ਰਦੂਸ਼ਣ ਤੋਂ ਆਜ਼ਾਦੀ ਜਿਹੜਾ ਹੈ ਉਹ ਰੱਖਿਆ। ਅਸੀਂ ਉਹਦੀ ਮਾਰਚ ਕੱਢਾਂਗੇ ਕਿ ਸਾਡੇ ਆਜ਼ਾਦੀ ਦੇ ਪਰਵਾਨਿਆਂ ਨੇ ਇੰਨੀਆਂ ਕੁਰਬਾਨੀਆਂ ਦੇ ਕੇ ਸਾਡੇ ਲਈ ਆਜ਼ਾਦੀ ਲਿੱਤੀ ਤੇ ਫਿਰ ਉਸ ਤੋਂ ਬਾਅਦ ਅਸੀਂ ਆਹ ਹਾਲ ਕਰ ਲਿਆ ਆਪਣੀ ਆਜ਼ਾਦੀ ਦਾ ਕਿ ਅਸੀਂ ਸ਼ਾਇਦ ਪਹਿਲਾਂ ਨਾਲੋਂ ਵੀ ਮਾੜੇ ਜਿਹੜੇ ਹੈਗੇ ਹਾਲਾਤਾਂ ਵਿੱਚ ਆ ਗਏ। ਤੋ ਇਸ ਤੋਂ ਆਜ਼ਾਦੀ ਜਿਹੜੀ ਲੈਣੀ ਹੈ ਬਹੁਤ ਜ਼ਰੂਰੀ ਹੋ ਗਈ ਹੈ ਤੇ ਪੰਦਰਾਂ ਅਗਸਤ ਨੂੰ ਅਸੀਂ ਇਹ ਮਾਰਚ ਜਿਹੜਾ ਹੈ ਲੁਧਿਆਣੇ ਸ਼ਹਿਰ ਵਿੱਚ ਕੱਢਾਂਗੇ। ਉਸ ਤੋਂ ਬਾਅਦ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਭਾਈ ਪੰਦਰਾਂ ਸਤੰਬਰ ਅਸੀਂ ਤਰੀਕ ਜਿਹੜੀ ਆ ਮਿੱਥ ਰਹੇ ਹਾਂ ਕਿ ਜੇ ਉਦੋਂ ਤੱਕ ਵੀ ਇਹ ਬੁੱਢੇ ਦਰਿਆ ਦਾ ਕੋਈ ਹੱਲ ਨਾ ਨਿਕਲਿਆ, ਜਿਹੜਾ ਕਿ ਬੜੇ ਦਹਾਕਿਆਂ ਤੋਂ ਨਹੀਂ ਨਿਕਲਿਆ, ਤੁਹਾਡੀਆਂ ਵਿਧਾਨ ਸਭਾ ਦੀਆਂ ਕਮੇਟੀਆਂ ਤੋਂ ਨਹੀਂ ਨਿਕਲਿਆ, ਕਮੇਟੀਆਂ ਕੀ ਕਰੀ ਜਾ ਰਹੀਆਂ ਸਾਨੂੰ ਨਹੀਂ ਪਤਾ ਲੱਗ ਰਿਹਾ, ਪਰ ਹੱਲ ਨਹੀਂ ਹੋ ਸਕਿਆ, ਤੇ ਪੰਦਰਾਂ ਸਤੰਬਰ ਤੱਕ ਜੇ ਕੋਈ ਪ੍ਰੈਕਟੀਕਲ ਸੋਲੂਸ਼ਨ, ਕੋਈ ਪ੍ਰੈਕਟੀਕਲ ਗੱਲ ਜਿਹੜੀ ਹੈ ਉਹ ਕਲੀਅਰ ਕੱਟ ਸਾਹਮਣੇ ਨਹੀਂ ਆਂਦੀ, ਤਾਂ ਅਸੀਂ ਪੰਦਰਾਂ ਸਤੰਬਰ ਨੂੰ ਇੱਕ ਤਕੜਾ ਪ੍ਰੋਗਰਾਮ ਇਸ ਨੂੰ ਬੰਨ ਮਾਰਨ ਦਾ ਜਿਹੜਾ ਹੈ ਉਹਦੇ ਤੇ ਵਿਚਾਰ ਕਰ ਰਹੇ ਹਾਂ। ਅਸੀਂ ਪੰਦਰਾਂ ਸਤੰਬਰ ਤੱਕ ਇੱਥੇ ਵੱਡੀ ਲਾਮਬੰਦੀ ਕਰਕੇ ਬੁੱਢੇ ਦਰਿਆ ਨੂੰ ਲੁਧਿਆਣੇ ਤੱਕ ਹੀ ਰੋਕ ਦਿਆਂਗੇ। ਅਸੀਂ ਬਾਕੀ ਪੰਜਾਬ ਨੂੰ ਲੁਧਿਆਣੇ ਦੇ ਇਸ ਜ਼ਹਿਰ ਨਾਲ ਜਿਹੜਾ ਨਹੀਂ ਮਾਰ ਸਕਦੇ। ਉਹਦੇ ਵਾਸਤੇ ਫਿਰ ਲੁਧਿਆਣੇ ਨੂੰ ਹੀ ਜਿਹੜਾ ਹੈ ਇਹ ਸਾਰਾ ਜ਼ਹਿਰ ਆਪਣੇ ਅੰਦਰ ਹੀ ਸਮੇਟਣਾ ਪਊਗਾ ਤੇ ਇਹਦੇ ਨਾਲ ਜਿਹੜੀ ਹੈ ਜੋ ਉਸ ਤੋਂ ਬਾਅਦ ਹੋਊਗਾ ਫਿਰ ਉਹ ਦੇਖੀ ਜਾਊਗੀ, ਭਲੀ ਕਰੇਗਾ ਪਰਮਾਤਮਾ। ਤੇ ਅਸੀਂ ਅੱਜ ਜਿਹੜਾ ਇਹ ਫੈਸਲਾ ਇੱਥੋਂ ਲੈ ਕੇ ਜਾ ਰਹੇ ਹਾਂ। ਇਹ ਵੀਰ ਸਾਡੇ ਨਾਲ ਜਿਹੜੇ ਸਾਥ ਦੇ ਰਹੇ ਹੈ, ਇਹ ਬਹੁਤ ਵੱਡਾ ਇੱਕ ਜੰਗ ਦੇ ਵਿੱਚ ਸਾਥ ਦੇ ਰਹੇ ਹੈ ਔਰ ਇਹ ਜੰਗ ਪੰਜਾਬ ਵਾਸਤੇ ਬਹੁਤ ਜ਼ਰੂਰੀ ਇੱਕ ਜੰਗ ਹੈ ਜੇ ਉਸਨੇ ਆਪਣੀ ਹੋਂਦ ਨੂੰ ਬਚਾਉਣਾ ਹੈ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਕੱਲ੍ਹ ਨੂੰ ਅਸੀਂ ਇਹ ਕਹਿ ਸਕੀਏ ਕਿ ਸਰਕਾਰ ਦਾ ਵੀ ਧੰਨਵਾਦ ਹੈ ਜੇ ਉਹ ਕੰਮ ਕਰ ਲਵੇ ਤਾਂ, ਪਰ ਸਰਕਾਰ ਤੋਂ ਹਾਲੇ ਤੱਕ ਹੋ ਨਹੀਂ ਸਕਿਆ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਇਹਨੂੰ ਸੀਰੀਅਸਲੀ ਲਏਗੀ, ਹਾਲੇ ਤੱਕ ਨਹੀਂ ਲੈ ਰਹੀ, ਪਰ ਜੇ ਨਹੀਂ ਲਏਗੀ ਤੇ ਸਾਨੂੰ ਜਿਹੜਾ ਹੈ ਉਹ ਹੁਣ ਸਮਝ ਆ ਗਈ ਹੈ ਕਿ ਸੀਰੀਅਸ ਸਰਕਾਰ ਨੂੰ ਕਿਸ ਤਰ੍ਹਾਂ ਕਰਨਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਕਹਾਂਗੇ ਜਿਹੜਾ ਪਾਣੀ ਅੱਜ ਜ਼ਹਿਰ ਪਾ ਕੇ ਜਿਹੜੇ ਅੱਤਵਾਦ ਨਾਲ ਸਾਡੀਆਂ ਨਸਲਾਂ ਨੂੰ ਮਾਰਿਆ ਜਾ ਰਿਹਾ, ਜਿਸ ਤਰ੍ਹਾਂ ਜਸਕੀਰਤ ਜੀ ਨੇ ਦੱਸਿਆ ਕਿ ਪੰਦਰਾਂ ਅਗਸਤ ਨੂੰ ਸਾਡਾ ਇੱਕ ਰੋਸ ਮਾਰਚ ਹੋਣਾ ਸ਼ਹਿਰ ਲੁਧਿਆਣਾ ਦੇ ਵਿੱਚ, ਉਹਦੇ ਲਈ ਵੱਡੇ ਪੱਧਰ ਦੇ ਉੱਤੇ ਇਕੱਠ ਦੀ ਅਪੀਲ ਲੋਕਾਂ ਨੂੰ ਕਰਦੇ ਹਾਂ। ਫਿਰ ਪੰਦਰਾਂ ਸਤੰਬਰ ਨੂੰ ਬੰਨ ਮਾਰਾਂਗੇ, ਉਹਦੇ ਲਈ ਲੋਕਾਂ ਨੂੰ ਅਪੀਲ ਕਰਦਾ ਵੀ ਜਿਹਦੇ ਕੋਲ ਕੋਈ ਜੇਸੀਬੀ ਆ, ਕੋਈ ਟਰੈਕਟਰ ਆ, ਟਰਾਲਾ, ਕੋਈ ਟਿੱਪਰ ਆ, ਲੈ ਕੇ ਮਿੱਟੀ ਲੁਧਿਆਣੇ ਵੱਲ ਨੂੰ ਚੱਲ ਪਿਓ ਜੇ ਨਸਲਾਂ ਬਚਾਉਣੀਆਂ। ਤੇ ਹੁਣ ਸਰਕਾਰ ਸੋਚ ਲੇ ਵੀ ਉਹ ਇਹ ਪਾਣੀ ਉਦੋਂ ਪਹਿਲਾਂ ਬੰਦ ਕਰਦੇ ਆ ਕਿ ਬੰਨ ਮਰਵਾਉਣਾ। ਇੱਕ ਗੱਲ ਤਾਂ ਅੱਜ ਤੈਅ ਕਰਤੀ ਸਾਰਿਆਂ ਨੇ ਮਿਲ ਕੇ ਇੱਥੇ ਵੀ ਪੰਦਰਾਂ ਸਤੰਬਰ ਤੱਕ ਜੇ ਸਰਕਾਰ ਇਹ ਬੰਦ ਨਹੀਂ ਕਰਦੀ ਜ਼ਹਿਰ ਪਾਉਣੀ ਬੁੱਢੇ ਦਰਿਆ ਰਾਹੀਂ ਸਤਲੁਜ 'ਚ, ਤੇ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਉਸ ਤੋਂ ਬਾਅਦ ਇੱਕ ਚਮਚਾ ਵੀ, ਇੱਕ ਬੂੰਦ, ਇੱਕ ਘੁੱਟ ਪਾਣੀ ਦੀ ਕਿਸੇ ਜ਼ਹਿਰ ਦੀ ਸਤਲੁਜ 'ਚ ਪੈਣ ਨਹੀਂ ਦੇਣੀ, ਜੋ ਮਰਜ਼ੀ ਹੋ ਜੇ। ਸਰਕਾਰ ਨੂੰ ਇਹ ਚੇਤਾਵਨੀ ਸਮਝ ਲੇ, ਅਪੀਲ ਸਮਝ ਲੇ, ਜੋ ਮਰਜ਼ੀ ਸਮਝ ਲੇ। ਉਦੋਂ ਪਹਿਲਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਤੁਹਾਡਾ ਫਰਜ਼ ਬਣਦਾ ਉੱਠ ਕੇ ਪਿੰਡਾਂ ਦੇ ਵਿੱਚ, ਅੱਜ ਇੱਥੇ ਇੱਕ ਕਮੇਟੀ ਬਣਾਈ ਹੈ, ਤੁਹਾਡੇ ਪਿੰਡਾਂ 'ਚ ਪਹੁੰਚਾਂਗੇ, ਸ਼ਹਿਰਾਂ 'ਚ ਪਹੁੰਚਾਂਗੇ, ਲਾਮਬੰਦੀ ਕਰਾਂਗੇ, ਤੁਹਾਡੇ ਤੱਕ ਆਵਾਂਗੇ। ਤੁਸੀਂ ਉੱਠ ਕੇ ਪੰਦਰਾਂ ਅਗਸਤ ਨੂੰ ਵੀ ਆਉਣਾ, ਪੰਦਰਾਂ ਸਤੰਬਰ ਨੂੰ ਵੀ ਆਉਣਾ। ਉਦੋਂ ਪਹਿਲਾਂ ਚਾਹੇ ਡਿਪਟੀ ਕਮਿਸ਼ਨਰ ਹੈ, ਚਾਹੇ ਐਮ ਐਲ ਏ ਹੈ, ਚਾਹੇ